ਅੱਜ ਮਹਿਤਾਬ ਨੂੰ ਚੱਲਿਆ ਮੋਬਾਈਲ ਦਵਾਉਣ। ਜੰਗ ਲੱਗ ਰਹੀ ਹੈ ਬਾਈ ਇਹਨੂੰ ਮੋਬਾਈਲ ਲੱਗੀ ਪਈ।
ਦੇਖਦੇ ਹਾਂ ਸੱਜਣੋ, ਮਾਸਟਰ ਜੀ ਕਿਹੜਾ ਫੋਨ ਲੈ ਕੇ ਆਉਂਦੇ ਨੇਗੇ। ਇਹ ਆਪਣਾ ਪਿੰਡ ਹੈ ਬਾਈ ਧਰਮਪੁਰਾ। ਇਹ ਹੈ ਬਈ ਆਪਣੇ ਪਿੰਡ ਵਾਲੇ ਜੀਵਨ ਘਰਿਆਲ ਦੀ ਫਾਸਟ ਫੂਡ ਦੀ ਟਰਾਲੀ। ਤੇ ਇੱਧਰ ਆਪਾਂ ਹੁਣ ਹੋ ਗਏ ਬਰੇਟਿਆਂ ਵੱਲ ਨੂੰ। ਆਪਾਂ ਚੱਲੇ ਆਂ ਬਈ ਅੱਜ ਬਰੇਟਾ ਸ਼ਹਿਰ ਵਿਖੇ ਮੋਬਾਈਲ ਲੈਣ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋ ਖੇਤ ਸਾਰੇ ਵਿਹਲੇ ਪਏ ਨੇ ਹੁਣ, ਮੀਂਹ ਪੈ ਕੇ ਹਟਿਆ ਸੀਗਾ ਕੱਲ।
Hi friends.
Bareta ਮੰਡੀ ਦੋਸਤੋ, ਆ ਸੜਕ ਦੇਖੋ ਬਾਈ ਤੁਸੀਂ ਬਰੇਟਾ ਮੰਡੀ ਦੀ ਆਪਣੀ। ਸਰਾ ਕਰਿਆ ਪਿਆ, ਬੇਸ਼ੱਕ ਜੀ ਬੰਬ ਡੇਗ ਦੋ ਤਾਂ ਨਹੀਂ ਟੁੱਟਦੀਆਂ ਹੈਗੀਆਂ।
ਇਹ ਸਾਲਾ ਕੂਲਰ ਨਹੀਂ ਪਿਆ, ਚੱਕੜ ਬਰੇਟੇ ਹੋ ਜਾਏਗਾ।
ਮੀਂਹ ਕਹਿੰਦੇ ਬਾਈ ਜੇ ਮਾਨਸਾ ਵੀ ਪੈਂਦਾ ਹੋਵੇ ਨਾ, ਚੱਕੜ ਬਰੇਟੇ ਹੋ ਜਾਂਦਾ। ਐਂਡ ਗੱਲਬਾਤ ਹੈ ਬਾਈ, ਆਮ ਆਦਮੀ ਦੀ ਸਰਕਾਰ ਹੈ, ਸੜਕਾਂ ਐਨ ਬਣਾ ਰੱਖੀਆਂ ਨੇ ਘੈਂਟ ਪੂਰੀਆਂ।
ਰੌਲਾ ਬਹੁਤ ਪਿਆ ਉਦੋਂ, ਜੱਗੇ ਨੇ ਵੀ ਬਹੁਤ ਜ਼ੋਰ ਲਾਇਆ ਸੜਕ ਪਿੱਛੇ, ਦੁਬਾਰੇ ਫਿਰ ਟੋਬਾ ਬਣ ਗਿਆ।
ਲਓ ਜੀ ਮਿੱਤਰੋ, ਟੋਬਾ ਆ ਗਿਆ। ਕਹਿੰਦੇ ਮੱਛੀਆਂ ਛੱਡੀਆਂ ਹੋਈਆਂ ਨੇ ਬਰੇਟਾ ਮਾਰਕੀਟ ਕਮੇਟੀ ਨੇ ਇਹਦੇ ਵਿੱਚ। ਸਾਈਡ ਤੇ ਕਰ ਲੈਣਾ, ਮੱਛੀ ਨਾ ਮਾਰਦੀ।
ਮਗਰ ਮੱਛ ਨਾ ਆ ਜੇ ਕਿਤੇ।
ਲਓ ਬਈ, ਇਹ ਸ਼ਾਰਟਕਟ ਰਸਤਾ ਹੈ ਗੁਰਦੁਆਰਾ ਵਾਲੀ ਸਾਈਡ ਤੋਂ ਦੂਜੀ ਸਾਈਡ ਦੀ ਬਰੇਟਿਆਂ ਦਾ। ਜੇ ਉੱਧਰ ਜਾਮ ਜੂਮ ਲੱਗਿਆ ਹੋਵੇ ਤਾਂ ਇੱਧਰ ਦੀ ਆ ਸਕਦਾ ਬੰਦਾ। ਇਹ ਸਰਕਾਰੀ ਸਕੂਲ ਕੋਲੇ ਨਿਕਲਦਾ ਜਾ ਕੇ। ਆਹ ਬਹੁਤ ਵਧੀਆ ਕੰਮ ਕਰਿਆ ਬਾਈ ਬਰੇਟੇ ਸ਼ਹਿਰ ਵਾਲਿਆਂ ਨੇ। ਇੱਥੇ ਪਹਿਲਾਂ ਰੂੜੀਆਂ ਹੁੰਦੀਆਂ ਸੀ, ਹੁਣ ਇੱਥੇ ਗੁਰਦੁਆਰੇ ਦੀ ਪਾਰਕਿੰਗ ਬਣਾਤੀ ਹੈ। ਦੇਖੋ, ਇਹ ਹੈਗਾ ਜੀ ਬੀਬੜੀਆਂ ਦਾ ਮੰਦਿਰ, ਬੀਬੜੀਆਂ ਮਾਈਆਂ ਦਾ। ਇੱਥੇ ਵੀ ਬਹੁਤ ਤਕੜਾ ਮੇਲਾ ਲੱਗਦਾ। ਲਓ ਜੀ ਮਿੱਤਰੋ, ਕਹਿੰਦੇ ਫਾਟਕ ਖੁੱਲਾ ਮਿਲ ਗਿਆ, ਨਹੀਂ ਤਾਂ ਇਹ ਮਾਂ ਦਾ ਪੁੱਤ ਕਦੇ ਖੁੱਲੇ ਹੀ ਨਹੀਂ ਮਿਲਿਆ ਬਾਈ। ਕਿਸਮਤ ਚੰਗੀ ਅੱਜ ਸਾਨੂੰ ਖੁੱਲਾ ਮਿਲ ਗਿਆ ਫਾਟਕ। ਇਹ ਬਰੇਟੇ ਵਾਲਾ ਫਾਟਕ ਹੈ, ਮਤਲਬ ਕੋਟਕਪੂਰੇ ਵਾਲੀ ਬਣ ਰਿਹਾ ਜਮਾਂ ਐ ਨਾ। ਕਦੇ ਕਦਾਈਏ ਮਿਲਦਾ ਹੈ ਖੁੱਲਾ, ਦਿਨ ਚ ਇੱਕ ਅੱਧੀ ਵਾਰੀ।
ਜਿਹਨੇ ਚੰਗੇ ਕਰਮ ਕਰੇ ਹੋਣ ਉਸੇ ਨੂੰ ਖੁੱਲਾ।
ਹਾਂ, ਰੌਣਕ ਦੇਖੋ ਤੁਸੀਂ ਸਾਡੇ ਫਾਟਕਾਂ ਦੀ।
ਦੋਸਤੋ, ਇਹ ਹੈ ਬਰੇਟਾ ਦਾ ਸਰਕਾਰੀ ਸਕੂਲ, ਜਿੱਥੇ ਆਪਾਂ ਨੇ ਪਲੱਸ ਵਨ ਤੇ ਪਲੱਸ ਟੂ ਕੀਤੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ, ਸ਼ਹਿਰ ਵੱਲ ਨੂੰ ਚੱਲੇ ਆਂਗੇ ਆਪਾਂ। ਦੇਖ ਸਕਦੇ ਹੋ ਤੁਸੀਂ ਬਰੇਟਾ ਸ਼ਹਿਰ ਤੇ ਸੀਟੂ ਪੰਡਤ ਦੀ ਸ਼ਾਪ ਆ ਗਈ ਤੇ ਉਹ ਸਾਹਮਣੇ ਕ੍ਰਿਸ਼ਨਾ ਮੰਦਿਰ ਦਿਖਾਈ ਦੇ ਰਿਹਾ ਹੈਗਾ ਦੋਸਤੋ। ਲਓ ਜੀ, ਕਹਿੰਦੇ ਕਿੱਥੇ ਆ ਗਏ? ਕਹਿੰਦੇ ਬਰੇਟਾ ਮੰਡੀ ਵਿਖੇ ਆ ਗਏ ਸੱਜਣੋ। ਇਹ ਹੈ ਆਪਣੇ ਮਿੱਤਰ ਅਮਰ ਦੀ ਸ਼ਾਪ, ਅਮਰ ਮੋਬਾਈਲ ਕੇਅਰ ਸਪੈਸ਼ਲਿਸਟ ਆਈਫੋਨ।
ਲਓ ਜੀ ਬਾਈ ਜੀ, ਇਹ ਬਰੇਟਿਆਂ ਦਾ ਕ੍ਰਿਸ਼ਨਾ ਮੰਦਿਰ ਚੈੱਕ ਕਰ ਸਕਦੇ ਹੋ।
ਇੱਧਰ ਮੇਨ ਬਾਜ਼ਾਰ ਹੈਗਾ।
ਲਓ ਜੀ, ਕਹਿੰਦੇ ਮਾਸਟਰ ਜੀ ਮੋਬਾਈਲ ਵਾਲਿਆਂ ਦੇ ਚਲੇ ਗਏ ਹੁਣ ਸ਼ਾਪ ਤੇ ਆਪਾਂ, ਤੇ ਮਾਸਟਰ ਜੀ ਹੁਣ ਚੈੱਕ ਕਰਨਗੇ ਮੋਬਾਈਲ, ਕਿਹੜਾ ਮੋਬਾਈਲ ਲੈਣਾ ਇੱਥੋਂ। ਦੇਖ ਸਕਦੇ ਹੋ ਜੀ, ਇਹਨੇ ਜਿੰਦਲ ਮੋਬਾਈਲ ਵਾਲੇ ਬਰੇਟਾ ਕ੍ਰਿਸ਼ਨਾ ਮੰਦਿਰ 'ਚ। ਜਿਸ ਮੇਰੇ ਭਰਾ ਨੇ ਮੋਬਾਈਲ ਲੈਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਡੀਲਿੰਗ ਬਹੁਤ ਘੈਂਟ ਹੈ ਬਾਈਆਂ ਦੀ। ਤੁਸੀਂ ਬਾਈਆਂ ਕੋਲੋਂ ਕੈਸ਼ ਤੇ ਫੋਨ ਵੀ ਲੈ ਸਕਦੇ ਹੋ ਤੇ ਕਿਸ਼ਤਾਂ ਵੀ ਕਰਵਾ ਸਕਦੇ ਹੋ। ਤੇ ਦੇਖੋ ਮਾਸਟਰ ਜੀ ਹੁਣ ਸਿਮ ਕੱਢ ਕੇ ਫੜਾ ਰਹੇ ਹੈਗੇ ਤੇ ਉਹ ਬਾਈ ਸਿਮ ਪਾ ਕੇ ਮੋਬਾਈਲ ਐਕਟੀਵੇਟ ਕਰਕੇ ਦੇਊਗਾ।
ਵੱਡੇ ਕੋਲੇ ਤੇਰਾਂ ਪ੍ਰੋ, ਛੋਟੇ ਕੋਲੇ ਤੇਰਾਂ, ਕੰਮ ਸਿਰਾ। ਲਓ ਜੀ ਬਾਈ ਜੀ, ਦਵਾਦਾ ਬਾਈ ਨੂੰ ਫੋਨ ਆਈਫੋਨ ਤੇਰਾਂ। ਆਹ ਦਵਾਇਆ ਬਾਈ ਵਾਈਟ ਕਲਰ 'ਚ ਲੈ ਲਿਆ। ਮਹਿਤਾਬ ਨੂੰ ਵੀ ਦਿਓ ਮੁਬਾਰਕਾਂ ਬਾਈ, ਮਹਿਤਾਬ ਨੂੰ ਮੁਬਾਰਕਾਂ ਮਹਿਤਾਬ।
Thank you bro, thank you.
ਹੁਣ ਆਪਾਂ ਚੱਲੇ ਆ ਬਾਈ ਘਰ ਨੂੰ। ਲਓ ਜੀ ਬਾਈ ਜੀ, ਹੁਣ ਆਪਾਂ ਆ ਗਏ ਮੰਡੀ ਚੋਂ ਫਾਟਕਾਂ ਤੇ, ਦੇਖਦੇ ਆ ਖੁੱਲਾ ਕਿ ਲੱਗਿਆ ਹੋਇਆ ਫਾਟਕ।
ਲੱਗਿਆ ਹੋਇਆ।
ਨਾ ਨਾ, ਖੁੱਲਾ ਹੈ।
ਖੁੱਲਾ ਖੁੱਲਾ।
ਵਾਹ ਜੀ ਵਾਹ, ਫਾਟਕ ਖੁੱਲਾ ਮਿਲ ਗਿਆ ਬਾਈ। ਆਉਂਦੇ ਹੋਏ ਵੀ ਖੁੱਲਾ ਸੀਗਾ ਤੇ ਹੁਣ ਵੀ ਖੁੱਲਾ ਹੈਗਾ।
ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆ ਪਿੰਡ ਨੂੰ ਵਾਪਸ ਤੇ ਆਪਾਂ ਨੂੰ ਟਾਈਮ ਬਹੁਤ ਹੋ ਗਿਆ, ਇਹਨੂੰ ਸ਼ਾਮ ਹੋ ਗਈ, ਲਾਈਟਾਂ ਲੱਗ ਗਈਆਂ। ਤੇ ਬਾਈ ਜੀ, ਇਸ ਦੇ ਨਾਲ ਹੀ ਆਪਣਾ ਬਲੌਗ ਹੁੰਦਾ ਹੈ ਸਮਾਪਤ। ਤੇ ਬਾਈ ਜੀ, ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮਿੱਤਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਤਾਂ ਜੋ ਆਪਾਂ ਨਵੇਂ ਨਵੇਂ ਬਲੌਗ ਲੈ ਕੇ ਆਵਾਂਗੇ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬਰ ਨਾਲ ਹੌਸਲਾ ਜਿਹਾ ਬਣ ਜਾਂਦਾ, ਇੱਕ ਪੋਜ਼ਿਟਿਵਿਟੀ ਆਉਂਦੀ ਹੈਗੀ। ਸੋ ਸਾਰੇ ਭਰਾਵਾਂ ਦਾ ਧੰਨਵਾਦ, ਮਿਲਦੇ ਹਾਂ ਅਗਲੇ ਵਲੌਗ 'ਚ।